ਜੀ ਦੋਸਤੋ, ਤੇ ਇੰਤਜ਼ਾਰ ਦੀ ਘੜੀ ਖਤਮ ਹੋ ਚੁੱਕੀ ਹੈ ਤੇ NTT ਦੀਆਂ ਪੋਸਟਾਂ ਨਿਕਲ ਕੇ ਆ ਚੁੱਕੀਆਂ ਹਨ। ਬੜੀ ਹੀ ਬੇਸਬਰੀ ਦੇ ਨਾਲ ਦੋਸਤਾਂ ਨੂੰ ਇੰਤਜ਼ਾਰ ਸੀ ਕਿ ਕਦੋਂ NTT ਦੀਆਂ ਪੋਸਟਾਂ ਅਨਾਉਂਸ ਹੋਣਗੀਆਂ। ਸੋ ਐਜੂਕੇਸ਼ਨ ਡਿਪਾਰਟਮੈਂਟ ਚੰਡੀਗੜ੍ਹ ਵੱਲੋਂ NTT ਦੀ ਭਰਤੀ ਦੇ ਲਈ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਇਹ ਨੋਟੀਫਿਕੇਸ਼ਨ 28/12/2023 ਨੂੰ ਨਿਕਲ ਕੇ ਆਇਆ ਸੀ। ਸੋ ਅੱਜ ਆਪਾਂ ਇਸ ਨੋਟੀਫਿਕੇਸ਼ਨ ਦੇ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦਿਆਂਗੇ। ਇਸ ਨੋਟੀਫਿਕੇਸ਼ਨ ਦੇ ਵਿੱਚ ਕੀ ਕੀ ਕ੍ਰਾਈਟੇਰੀਆ ਦੱਸਿਆ ਗਿਆ ਹੈ, ਕਿਵੇਂ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ, ਇਸ ਦੇ ਲਈ ਏਜ ਐਲੀਜੀਬਿਲਟੀ ਕੀ ਹੈ ਅਤੇ ਕੀ ਇਸ ਦੇ ਲਈ ਐਜੂਕੇਸ਼ਨ ਚਾਹੀਦੀ ਹੈ। ਸੋ ਆਪਾਂ ਹਰ ਤਰ੍ਹਾਂ ਦੀ ਪੂਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ, ਸੋ ਬਣੇ ਰਹੋ ਅਖੀਰ ਤੱਕ। ਸਭ ਤੋਂ ਪਹਿਲਾਂ ਆਪਣੇ ਚੈਨਲ ਤੇ ਆਏ ਸਾਰੇ ਦੋਸਤਾਂ ਦਾ ਮੋਸਟ welcome. I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਦੋਸਤੋ, ਹਰ ਨਵੀਂ ਜਾਣਕਾਰੀ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਅਤੇ ਨਾਲ ਦੇ ਨਾਲ ਹੀ ਬੈਲ ਆਈਕਨ ਦੀ ਘੰਟੀ ਨੂੰ ਪ੍ਰੈਸ ਕਰ ਲਿਓ, ਤਾਂ ਜੋ ਸਾਡੀ ਹਰ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸੋ ਆਓ ਗੱਲਬਾਤ ਕਰਦੇ ਹਾਂ ਇਸ ਨੋਟੀਫਿਕੇਸ਼ਨ ਬਾਰੇ। ਸੋ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸ ਦਈਏ ਕਿ ਇਸ ਨੋਟੀਫਿਕੇਸ਼ਨ ਦੇ ਵਿੱਚ ਜੋ ਡੇਟ ਮੈਂਸ਼ਨ ਕੀਤੀ ਗਈ ਹੈ ਕਿ ਤੁਸੀਂ ਫਾਰਮ ਕਦੋਂ ਅਪਲਾਈ ਕਰ ਸਕਦੇ ਹੋ, ਤਾਂ ਉਹ ਤੁਹਾਡੀ ਡੇਟ 10/1/2024 ਹੈ। ਇਸ ਡੇਟ ਨੂੰ ਤੁਹਾਡੇ ਜਿਹੜੇ ਆਨਲਾਈਨ ਫਾਰਮ ਉਹ ਭਰੀਚਣੇ ਸ਼ੁਰੂ ਹੋ ਜਾਣਗੇ ਅਤੇ ਆਖਰੀ ਤਰੀਕ ਇਸ ਦੀ 5/2/2024 ਹੈ। ਸੋ ਇਸ ਤਰੀਕ ਤੋਂ ਪਹਿਲਾਂ ਪਹਿਲਾਂ ਤੁਸੀਂ ਇਹ ਫਾਰਮ ਨੂੰ ਫਿਲ ਕਰਨਾ ਹੈ ਅਤੇ ਜੋ ਇਸ ਦੀ ਫੀਸ ਡਿਪੋਜ਼ਿਟ ਕਰਨ ਦੀ ਤਰੀਕ ਰਹੇਗੀ, ਉਹ 8/2/2024 ਰਹੇਗੀ। ਠੀਕ ਹੈ, 2 ਵਜੇ ਤੱਕ ਤੁਸੀਂ ਫੀਸ ਅਪਲਾਈ ਕਰ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਕਿ ਤੁਸੀਂ ਇਸ ਪੋਸਟ ਨੂੰ ਕਿੱਥੇ ਜਾ ਕੇ ਅਪਲਾਈ ਕਰਨਾ ਹੈ, ਤਾਂ ਉਸ ਦੇ ਲਈ ਤੁਸੀਂ www.cheducation.gov.in ਦੀ ਵੈਬਸਾਈਟ ਤੇ ਜਾ ਕੇ ਤੁਸੀਂ ਇਸ ਨੂੰ ਅਪਲਾਈ ਕਰਨਾ ਹੈ। ਨਹੀਂ ਤਾਂ ਤੁਸੀਂ ਸਾਡੇ ਕੋਲੋਂ ਵੀ ਅਪਲਾਈ ਕਰਵਾ ਸਕਦੇ ਹੋ। ਸਾਡੇ ਕੋਲੋਂ ਅਪਲਾਈ ਕਰਵਾਉਣ ਦੇ ਲਈ ਹੇਠ ਦਿੱਤੇ ਨੰਬਰਾਂ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸੋ ਇਸ ਦੇ ਵਿੱਚ ਜੋ ਪੋਸਟਾਂ ਨਿਕਲ ਕੇ ਆਈਆਂ ਹਨ, ਉਹ ਆਪਾਂ ਦੇਖ ਲੈਂਦੇ ਹਾਂ। ਜਨਰਲ ਕੈਟਾਗਰੀ ਦੇ ਲਈ 45 ਪੋਸਟਾਂ ਤੇ OBC ਦੇ ਲਈ 27 ਅਤੇ SC ਦੇ ਲਈ 18, EWS ਯਾਨੀ ਕਿ ਹੈਂਡੀਕੈਪ ਦੇ ਲਈ 10 ਪੋਸਟਾਂ ਨਿਕਲ ਕੇ ਆਈਆਂ। ਟੋਟਲ ਪੋਸਟਾਂ ਆਪਣੇ ਕੋਲੇ 100 ਪੋਸਟਾਂ ਹਨ, ਜਿਸ ਦੇ ਵਿੱਚ ਐਕਸ ਸਰਵਿਸਮੈਨ ਦੇ ਲਈ 10 ਪੋਸਟਾਂ ਹਨ। ਗੱਲ ਕਰਦੇ ਹਾਂ ਤੁਹਾਡੀ ਕੁਆਲੀਫਿਕੇਸ਼ਨ ਦੀ। ਸੋ ਇਸ ਦੇ ਲਈ ਕੀ ਕੁਆਲੀਫਿਕੇਸ਼ਨ ਚਾਹੀਦੀ ਹੈ, ਤਾਂ ਇਸ ਦੇ ਲਈ ਤੁਸੀਂ ਸੀਨੀਅਰ ਸੈਕੰਡਰੀ ਸਕੂਲ ਤੋਂ ਪਲੱਸ 2 ਪਾਸ ਹੋਣੇ ਚਾਹੀਦੇ ਹੋ। 50% ਮਾਰਕਸ ਦੇ ਨਾਲ ਤੁਹਾਡੀ ਪਲੱਸ 2 ਪਾਸ ਹੋਣੀ ਚਾਹੀਦੀ ਹੈ ਅਤੇ ਨਾਲ ਦੇ ਨਾਲ ਹੀ ਤੁਹਾਡਾ NTT ਦਾ ਜੋ ਕੋਰਸ ਉਹ ਕੀਤਾ ਹੋਣਾ ਚਾਹੀਦਾ ਹੈ। ਸੋ ਇਹ ਤੁਹਾਡੀ ਕੁਆਲੀਫਿਕੇਸ਼ਨ ਇਸ ਦੇ ਵਿੱਚ ਮੰਗੀ ਗਈ ਹੈ, ਜਿਸ ਦੇ ਵਿੱਚ ਤੁਹਾਡਾ ਪਲੱਸ 2 50% ਮਾਰਕਸ ਦੇ ਨਾਲ ਪਾਸ ਹੋਣਾ ਚਾਹੀਦਾ ਅਤੇ ਨਾਲ ਦੇ ਨਾਲ ਹੀ NTT ਦਾ ਕੋਰਸ ਕੀਤਾ ਹੋਵੇ, ਨਾ ਕਿ ਕੋਈ ਹੋਰ, ਜਿਸ ਤਰ੍ਹਾਂ BEd ਜਾਂ ਕੋਈ ਹੋਰ ਕੋਰਸ। ਸੋ ਇਸ ਦੇ ਲਈ ਤੁਹਾਡਾ NTT ਦਾ ਕੋਰਸ ਹੀ ਐਲੀਜੀਬਲ ਰਹੇਗਾ ਅਤੇ ਇਸ ਦੇ ਵਿੱਚ ਜੋ ਤੁਹਾਡੀ NTT ਦਾ DMC ਰਹੇਗਾ, ਉਹ ਤੁਹਾਡੀ ਫਿਨਿਸ਼ ਡੇਟ ਤੋਂ ਪਹਿਲਾਂ ਦਾ ਹੋਣਾ ਚਾਹੀਦਾ ਹੈ, ਯਾਨੀ ਕਿ 5 ਫਰਵਰੀ ਤੋਂ ਪਹਿਲਾਂ ਪਹਿਲਾਂ ਦਾ ਤੁਹਾਡਾ ਜਿਹੜਾ ਕਿ DMC ਉਹ ਹੋਣਾ ਚਾਹੀਦਾ ਹੈ। ਇਸ ਦੇ ਵਿੱਚ ਜੋ ਏਜ ਮੰਗੀ ਗਈ ਹੈ, ਉਹ 18 ਤੋਂ 37 ਸਾਲ ਹੈ, ਜੋ ਕਿ 1/1/2023 ਤੱਕ ਹੋਣੀ ਚਾਹੀਦੀ ਹੈ। ਤਾਂ ਇਸ ਦੇ ਵਿੱਚ SC, OBC, ESM, PWBD apply ਕਰ ਸਕਦੇ ਹਨ। ਸੋ ਇਸ ਵਿੱਚ ਵੱਖਰੇ ਵੱਖਰੇ ਤੌਰ ਤੇ ਕੁਝ ਰਿਲੈਕਸੇਸ਼ਨ ਵੀ ਮਿਲੀਆਂ ਹਨ, ਜੋ ਤੁਸੀਂ ਇਸ ਨੋਟੀਫਿਕੇਸ਼ਨ ਦੇ ਵਿੱਚ ਦੇਖ ਸਕਦੇ ਹੋ। ਸੋ ਇਹ ਨੋਟੀਫਿਕੇਸ਼ਨ ਤੁਹਾਨੂੰ ਆਪਣੇ WhatsApp group ਦੇ ਵਿੱਚ ਮਿਲ ਜਾਊਗਾ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਮੋਸਟ ਇੰਪੋਰਟੈਂਟ ਜੋ ਇਸ ਦਾ ਐਗਜ਼ਾਮ ਹੋਣ ਜਾ ਰਿਹਾ, ਉਸ ਦੇ ਲਈ ਸਿਲੇਬਸ ਕੀ ਰਹੇਗਾ। ਤਾਂ ਸਿਲੇਬਸ ਆਪਾਂ ਇਸ ਦੇ ਵਿੱਚ ਦੇਖ ਲੈਂਦੇ ਹਾਂ। ਇਸ ਦੇ ਵਿੱਚ ਤੁਹਾਡੇ ਜਿਹੜੇ MCQ object type ਦੇ ਜੋ ਕੁਐਸਚਨ ਰਹਿਣਗੇ, 150 ਮਾਰਕਸ ਦਾ ਤੁਹਾਡਾ ਪੇਪਰ ਹੋਏਗਾ। ਇਸ ਦੇ ਵਿੱਚ ਪਾਸ ਹੋਣ ਦੇ ਲਈ ਤੁਹਾਨੂੰ 40% ਜਿਹੜੇ ਕਿ ਨੰਬਰ ਚਾਹੀਦੇ ਹਨ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਟੋਟਲ ਨੰਬਰ ਆਫ ਕੁਐਸਚਨ ਇਹਦੇ ਵਿੱਚ 150 ਰਹਿਣ ਵਾਲੇ ਆ ਤੇ ਟੋਟਲ ਮਾਰਕਸ 150। ਜੋ ਤੁਹਾਡਾ ਟਾਈਮ ਰਹੇਗਾ, ਉਹ 2 ਘੰਟੇ ਤੇ 30 ਮਿੰਟ ਦਾ ਰਹੇਗਾ। ਸੋ ਇਸ ਦੇ ਵਿੱਚ ਆਪਾਂ ਦੇਖ ਲੈਂਦੇ ਹਾਂ ਕਿ ਜਨਰਲ ਅਵੇਅਰਨੈਸ ਦੇ ਇਹਦੇ ਵਿੱਚ 15 ਕੁਐਸਚਨ ਤੁਹਾਨੂੰ ਆਉਣਗੇ ਅਤੇ ਨਾਲ ਦੇ ਨਾਲ ਹੀ ਰੀਜ਼ਨਿੰਗ, ਐਲੀਜੀਬਿਲਟੀ ਐਂਡ ਅਰਥਮੈਟਿਕ ਦੇ 15 ਕੁਐਸਚਨ ਹੋਣਗੇ। ਥਰਡ ਨੰਬਰ ਤੇ ਟੀਚਿੰਗ ਐਪਟੀਟਿਊਡ ਐਜ਼ ਪੈਡਾਗੋਜੀ ਦੇ 30 ਕੁਐਸਚਨ ਹੋਣਗੇ। ਸੋ ਸਭ ਤੋਂ ਵੱਡਾ ਜਿਹੜਾ ਪੋਰਸ਼ਨ ਆ, ਉਹ ਪੈਡਾਗੋਜੀ ਦਾ ਹੋਣ ਜਾ ਰਿਹਾ ਹੈ। ਸੋ ਇਸ ਦੀ ਦੱਬ ਕੇ ਤਿਆਰੀ ਤੁਸੀਂ ਕਰ ਲੈਣੀ ਹੈ। ਤੇ ਨਾਲ ਦੀ ਨਾਲ ਇਹ ICT ਦੇ 15 ਕੁਐਸਚਨ, ਇਸ ਦੇ ਨਾਲ ਹੀ ਆਪਣੀ ਜੋ ਲੈਂਗੁਏਜ ਹੈ ਪੰਜਾਬੀ, ਹਿੰਦੀ, ਇੰਗਲਿਸ਼, ਤਾਂ ਉਸ ਦੇ ਵੀ 10-10 ਕੁਐਸਚਨ ਆਉਣਗੇ। ਤਾਂ ਇਹ ਜੋ ਵੀ ਲੈਂਗੁਏਜ ਰਹੇਗੀ, ਉਹ ਆਪਣੀ ਆਪਣੀ ਲੈਂਗੁਏਜ ਦੇ ਵਿੱਚ ਰਹੇਗੀ। ਜਿਵੇਂ ਕਿ ਪੰਜਾਬੀ ਦਾ ਜੋ ਹੋਏਗਾ ਉਹ ਪੋਰਸ਼ਨ, ਉਹ ਪੰਜਾਬੀ ਵਿੱਚ ਹੋਏਗਾ ਅਤੇ ਹਿੰਦੀ ਦਾ ਪੋਰਸ਼ਨ ਹਿੰਦੀ ਵਿੱਚ ਐਂਡ ਇੰਗਲਿਸ਼ the portion English ਦੇ ਵਿੱਚ ਹੀ ਰਹੇਗਾ। ਸੋ ਇਸ ਦੇ ਵਿੱਚ ਕਿਸੇ ਨੇ ਕੋਈ ਕਨਫਿਊਜ਼ ਨਹੀਂ ਹੋਣਾ ਹੈ। ਤਾਂ ਨਾਲ ਦੇ ਨਾਲ ਮੈਥ, ਜੋ ਮੈਥ ਦੇ ਵੀ ਇਸ ਦੇ ਵਿੱਚ 15 ਕੁਐਸਚਨ ਹੋਣਗੇ ਐਂਡ ਜਨਰਲ ਸਾਇੰਸ ਦੇ 15 ਕੁਐਸਚਨ ਐਂਡ ਸੋਸ਼ਲ ਸਾਇੰਸ ਦੇ 15 ਕੁਐਸਚਨ। ਸੋ ਇਸ ਤਰ੍ਹਾਂ ਟੋਟਲ ਮਿਲਾ ਕੇ 150 ਕੁਐਸਚਨ ਦਾ ਤੁਹਾਡਾ ਪੇਪਰ ਹੋਏਗਾ, ਜਿਸ ਦੇ ਵਿੱਚ 40% ਨੰਬਰ ਲੈਣੇ ਜ਼ਰੂਰੀ ਹਨ। ਸੋ ਇਸ ਦੇ ਵਿੱਚ ਜਿੰਨੇ ਵੀ ਕੁਐਸਚਨ ਆਉਣਗੇ, ਉਹ ਤੁਹਾਡੇ 10ਵੀਂ ਕਲਾਸ ਦੇ ਬੇਸ 'ਤੇ ਹੀ ਆਉਣਗੇ। ਤਾਂ ਜਿਸ ਦੇ ਵਿੱਚ ਤੁਹਾਨੂੰ minimum qualifying marks will be 40%। ਤਾਂ ਜਿਵੇਂ ਆਪਾਂ ਤੁਹਾਨੂੰ ਦੱਸ ਹੀ ਦਿੱਤਾ ਵੀ 40% ਨੰਬਰ ਇਹਦੇ ਵਿੱਚ ਆਪਾਂ ਨੂੰ ਲੈਣੇ ਜ਼ਰੂਰੀ ਆ ਕੁਆਲੀਫਾਈ ਵਾਸਤੇ। ਤੇ ਨਾਲ ਦੇ ਨਾਲ ਇਹਦੇ ਵਿੱਚ ਨੈਗੇਟਿਵ ਮਾਰਕਿੰਗ ਵੀ ਦਿੱਤੀ ਗਈ ਹੈ, 0.25% ਇਹਦੇ ਵਿੱਚ ਨੈਗੇਟਿਵ ਮਾਰਕਿੰਗ ਰਹੇਗੀ। ਇਸ ਤਰ੍ਹਾਂ ਦੀਆਂ ਹੋਰ ਨਵੀਂ ਅਪਡੇਟਸ ਦੇ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਦੇ ਨਾਲ ਹੀ ਬੈਲ ਆਈਕਨ ਦੀ ਘੰਟੀ ਨੂੰ ਪ੍ਰੈਸ ਕਰ ਲਓ, ਤਾਂ ਜੋ ਸਾਡੀ ਹਰ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਨਾਲ ਦੇ ਨਾਲ ਹੀ ਸਾਡੇ ਫੇਸਬੁੱਕ ਪੇਜ ਨੂੰ ਅਤੇ ਇੰਸਟਾਗ੍ਰਾਮ ਪੇਜ ਨੂੰ ਤੁਸੀਂ ਫੋਲੋ ਕਰ ਸਕਦੇ ਹੋ, ਜਿੱਥੇ ਕਿ ਅਸੀਂ ਡੇਲੀ ਅਪਡੇਟ ਦਿੰਦੇ ਰਹਿੰਦੇ ਹਾਂ। ਤੇ ਨਾਲ ਦੇ ਨਾਲ ਹੀ ਆਪਣੇ ਟੈਲੀਗ੍ਰਾਮ ਚੈਨਲ ਨੂੰ ਵੀ ਤੁਸੀਂ ਜੁਆਇਨ ਕਰ ਸਕਦੇ ਹੋ ਅਤੇ WhatsApp group ਨੂੰ ਜੁਆਇਨ ਕਰਨ ਦੇ ਲਈ ਤੁਸੀਂ ਡਿਸਕ੍ਰਿਪਸ਼ਨ ਵਿੱਚ ਦਿੱਤੇ ਹੋਏ ਲਿੰਕਾਂ ਦੁਆਰਾ ਸਾਡੇ ਹਰ ਪਲੇਟਫਾਰਮ ਨੂੰ ਜੁਆਇਨ ਕਰ ਸਕਦੇ ਹੋ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you so much.